ਫਗਵਾੜਾ ਦੇ ਮਹੱਲਾ ਪਲਾਹੀ ਗੇਟ ਦੇ ਰਹਿਣ ਵਾਲੇ ਇੱਕ ਵਿਅਕਤੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਗਲੀ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਉੱਪਰ ਆਪਣੇ ਸਾਥੀਆਂ ਨਾਲ ਮਿਲ ਕੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਨ ਅਤੇ ਘਰ ਦੇ ਗੇਟ ਵਿੱਚ ਇੱਟਾਂ ਦੇ ਹੋਰ ਮਾਰੂ ਹਥਿਆਰ ਮਾਰਨ ਦੇ ਗੰਭੀਰ ਦੋਸ਼ ਲਗਾਏ ਹਨ ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਮਨੀਸ਼ ਕੁਮਾਰ ਉਰਫ ਬਿਸ਼ੂ ਨੇ ਦੱਸਿਆ ਕਿ ਉਸ ਨੂੰ ਪਤਾ ਲੱਗਾ ਸੀ ਕਿ ਬਾਹਰ ਕੁਝ ਵਿਅਕਤੀ ਉਸ ਦੇ ਭਰਾ ਨਾਲ ਝਗੜਾ ਕਰ ਰਹੇ ਹਨ ਜਿਸ ਤੋਂ ਬਾਅਦ ਜਦੋਂ ਉਹ ਆਪਣੇ ਭਰਾ ਨੂੰ ਬਚਾਉਣ ਲੱਗ ਗਿਆ ਤਾਂ ਇੱਕ ਦਰਜਨ ਤੋਂ ਵੱਧ ਹਮਲਾਵਰਾਂ ਨੇ ਉਸ ਤੇ ਵੀ ਹਮਲਾ ਕਰ ਦਿੱਤਾ ਜਿਸ ਨਾਲ ਉਹ ਗੰਭੀਰ ਉਬਚਕਮੀ ਹੋ ਗਿਆ ਉਹਨਾਂ ਕਹਿਆ ਕਿ ਇਹ ਝਗੜਾ ਪੁਰਾਣੀ ਰੰਜਿਸ਼ ਦੇ ਤਹਿਤ ਹੀ ਕੀਤਾ ਗਿਆ ਹੈ ਉਹਨਾਂ ਪੁਲਿਸ ਪ੍ਰਸ਼ਾਸਨ پاسੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਮੇਰੇ ਭਰਾ ਹੀ ਲੜਾਈ ਹੋਈ ਸੀ ਮੈਂ ਉੱਤੇ ਗਿਆ ਸੀ ਬਚਾਉਣ ਵਾਸਤੇ ਅੱਛਾ ਜੀ ਤੇ ਉੱਥੇ ਮੈਨੂੰ ਬੰਦਿਆ ਨੇ ਰਾਹ ਵਿੱਚ ਹੀ ਫੜ ਲਿਆ ਲੜਾਈ ਹੋਈ ਕਿੱਥੇ ਭਾਜੀ ਕਲਾਈ ਗੇਟ ਘਰ ਚ ਹੋਈ ਜਾਂ ਬਾਹਰ ਹੋਈ ਕਿਤੇ ਬਾਹਰ ਹੋਈ ਬਾਹਰ ਚ ਅੱਛਾ ਜੀ ਤੇ ਕਿੰਨੇ ਬੰਦਿਆਂ ਨੇ ਕੁੱਟਿਆ ਤੁਹਾਨੂੰ ਮੁਨੇ ਕਟੂਕੜ 7 10 ਬੰਦੇ ਨੇ ਕੁੱਟਿਆ ਪਛਾਣ ਕਰਦੇ ਬੰਦਿਆਂ ਦੀ ਕੋਣ ਬਈ ਹਾਂਜੀ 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 ਕੀ ਨਾਮ ਉਹਨਾਂ ਦੇ ਨਿੰਨੀ ਪ੍ਰੇਮ ਪੋਲੂ ਤਨੀ ਤੇ ਟੋਨੀ ਟੋਨੀ ਇਹਨਾਂ ਦੇ ਹੱਥ 'ਚ ਕੋਈ ਹਥਿਆਰ ਸੀਗੇ ਜਾਂ ਕਿਦਾਂ ਹਥਿਆਰ ਵੀ ਸੀ ਸਭ ਕੁਝ ਸੀ ਆਹ ਦੇਖੋ ਮੇਰੇ ਨਾਲ ਛੱਟਾ ਦੰਨੀਆਂ ਲੱਗੀਆਂ ਬਰਾਣੀ ਰਣੇਸੀ ਇਹ ਕਿ ਪਹਿਲੀ ਲੜਾਈ ਚੱਲਦੀ ਪਈ ਆ ਨੀਨੀ ਹੁਣਾਣਾ ਅੱਛਾ ਜੀ ਜਿਹਦੇ ਵਿੱਚ ਇਹ ਦੋਸ਼ੀ ਪਾਏ ਗਏ ਆ ਠੀਕ ਆ ਜੀ ਕਿ ਮਾਮਲਾ ਕੋਰਟ ਵਿੱਚ ਚੱਲਦਾ ਪਿਆ ਵਾ ਠੀਕ ਆ ਭਾਈ ਪੂਰੀ ਦਿਨ ਸਕੱਡੀ ਉਹਨਾਂ ਨੇ ਸਾਡੇ ਘਰ ਸਾਡੀ ਗਲੀ ਦੇ ਮੁੰਡਾ ਨੇ ਨਾ ਉਹਨਾਂ ਨਾਲ ਲੜਾਈ ਚੱਲਦੀ ਪਈ ਲਾ ਵੀ ਸਾਡਾ ਉਹਨਾਂ ਤੇ ਪਰਚਾ ਆ ਤੇ ਉਹਨਾਂ ਨੇ ਨਾਲ 20-25 ਮੁੰਡੇ ਸੀਗੇ ਉਹ ਆਏ ਉਹਨਾਂ ਨੇ ਨਾ ਸਾਡਾ ਗੇਟ ਭੰਨੇ ਲੱਤਾਂ ਮਾਰੀਆਂ ਛੁਰੇ ਮਾਰੇ ਮੇਰੇ ਵੀ ਗੇਟ ਦੇ ਵਿੱਚ ਦੀ ਛੁਰਾ ਵੱਜਿਆ ਤੇ ਇੱਟਾਂ ਮਾਰੀਆਂ ਇੱਟ ਵੱਜੀ ਸਿਰ 'ਚ ਤੇ ਮੇਰੇ ਆ ਭਾਜੀ ਤੇ ਇਹ ਟ ਇਹਨਾਂ ਨੂੰ ਵੀ ਫੁੱਟ ਕੇ ਗਏ ਮਾਰ ਕੇ ਬਾਹਰ ਕਿੰਨੇ ਜਣੇ ਸੀਗੇ ਟੋਟਲ ਕਿੰਨੇ ਜਣੇ ਸੀਗੇ ਹੁਣ ਇੰਦਾ ਗਿਨੇ ਨਹੀਂ ਆ 20-25 ਜਣੇ ਸੀਗੇ ਤੇ ਤੁਹਾਡੇ ਹੱਥ ਤੇ ਕੇਸੀ ਨਵਾਰ ਕੀਤਾ ਛੁਰਾ ਮਾਰਿਆ ਉਹਨਾਂ ਤੇ ਜਿਹੜੇ ਬਾਕੀ ਮੁੰਡੇ ਸੀ ਹਥਿਆਰ ਸੀ ਉਹਨਾਂ ਦੇ ਕੋਲ ਹਾਂਜੀ ਹਾਂਜੀ ਹਥਿਆਰ ਵੀ ਸੀਗੇ ਛੁਰੇ ਵੀ ਸੀਗੇ ਇੱਟਾਂ ਵੀ ਮਾਰਦੇ ਫਿਰ ਸੀ ਸਾਡੇ ਗੇਟ ਦੇ ਉੱਪਰ ਪਿਛਾਣ 'ਚ ਹੈਗੇ ਤੁਹਾਡੇ ਮੁੰਡੇ ਉਹ ਕੌਣ ਕੌਣ ਨੇ ਨਹੀਂ ਦੋ ਤਿੰਨ ਹੀ ਬਸ ਜਿਹੜੇ ਅਸੀਂ ਵਿੱਚੋਂ ਜਾਣਦੇ ਆ ਬਾਕੀਆਂ ਨੂੰ ਨਹੀਂ ਜਾਣਦੇ ਤੇ ਹੋਰ ਵੀ ਸੱਟਾਂ ਲੱਗੀਆਂ ਤੁਹਾਡੇ ਮੇਰੇ ਸਿਰ 'ਚ ਬੱਜੀ ਆ ਕਿ ਇੱਥੇ ਬਾਹਰ ਦੇ ਬੱਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਬਸ ਸਾਨੂੰ ਇਨਸਾਫ਼ ਦਵਾਇਆ ਜਾਵੇ ਇਸ ਰਾਂ ਸੇਵਲਾ ਹਸਪਤਾਲ ਫਗਵਾੜਾ ਦੇ ਡਾਕਟਰਾਂ ਨੇ ਦੱਸਿਆ ਕਿ ਝਗੜੇ ਵਿੱਚ ਜ਼ਖਮੀ ਹੋਏ ਇੱਕ ਮਹਿਲਾ ਤੇ ਇੱਕ ਵਿਅਕਤੀ ਦਾ ਇਲਾਜ ਕਰ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਉਹਨਾਂ ਨੂੰ ਐਮਐਲਆਰ ਘੱਟ ਕੇ ਭੇਜ ਦਿੱਤੀ ਗਈ ਹੈ। ਅੱਜ ਕਰੀਬਨ 10-11 ਕਵੇ ਦੇ ਵਿੱਚ ਵਿੱਚ ਦੋ ਵਿਕੇ ਛੰਡਾਏ ਇੱਕ ਮਰਦ ਸੀ ਦਰਮਿਆਨੀ ਉਮਰ ਦਾ ਤੇ ਇੱਕ ਛੋਟੀ ਉਮਰ ਦੀ ਲੇਡੀ ਸੀ ਤੇ ਇਹਨਾਂ ਲੜਾਈ ਦੇ ਕਰੇ ਕੰਮ ਮੇਰੇ ਕੋਲ ਆਏ ਜਿਨ੍ਹਾਂ ਦਾ ਪੱਟਾ ਕੱਟ ਕੇ ਅਗਲੀ ਕਾਰਵਾਈ ਲਈ ਦਿੱਤਾ। 10 ਛੱਟਾ ਵਗੈਰਾ ਕਿੰਨੀ ਐਗ ਲੱਗੀ? ਕੀ ਤੁਹਾਨੂੰ ਨਹੀਂ ਬਾਕੀ ਇੱਕ ਅਜੇ ਦੀ ਹੈ ਥੋੜੀ ਉਹ ਦਿਖਾਉਣ ਵਾਲੀ ਹੈ ਜਿਹੜਾ ਮਾਹੀ ਡਾਕਟਰ ਦੇ ਜੀ ਪ੍ਰਾਪਠੀ ਰੱਖਦੀ ਹੈ ਠੀਕ ਹੈ ਇਸ ਦੌਰਾਨ ਮੌਕੇ ਤੇ ਪਹੁੰਚੇ ਪੀਸੀਆਰ ਮਲਾਜਮਾਂ ਨੇ ਦੱਸਿਆ ਕਿ ਉਹਨਾਂ ਨੂੰ ਕਾਲ ਆਈ ਸੀ ਕਿ ਮਹੱਲਾ ਪਲਾਹੀ ਗੇਟ ਵਿਖੇ 2 ਤੇ 3 ਵਿਚਕਾਰ ਝਗੜਾ ਹੋਇਆ ਹੈ ਤੇ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਵਿਖੇ ਪਹੁੰਚਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਫਗਵਾੜਾ ਤੋਂ ਨਵਰਾਂਗ ਚੈਨਲ ਦੇ ਜਸ਼ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਇਹ ਸਰ ਜਿੰਦਰ ਸਿੰਘ ਨਵਰਾਜੀ ਅਸੀਂ ਪੀਸੀਆਰ ਕੋ ਤਗੜਾ ਜਦ ਦੂਰੀ ਕਰਦੇ ਸਾਨੂੰ ਉੱਥੋਂ 12 ਨੰਬਰ ਤੋਂ ਕਾਲ ਆਇਆ ਇੱਕ ਡੋਰ ਹੁੰਦਾ ਤੁਹਾਨੂੰ ਹਾਂਜੀ ਕਿ ਅਪਲਾਈ ਗੇਟ ਦੇ ਵਿੱਚ ਲੜਾਈ ਝੜਾ ਹੋ ਰਿਹਾ ਹੈ ਅੱਛਾ ਜੀ ਜਦੋਂ ਇਹ ਮੌਕੇ ਦੇ ਵੇਖਿਆ ਇੱਕ ਮੁੰਡੀ ਜਿਆਦਾ ਜ਼ਖਮੀ ਸੀ ਲੋਕ ਟੁੱਕ ਗਏ ਥੋਂ ਚਿਵਲਾ ਕਰਦੇ ਆਗੇ ਐਡਮਿਟ ਕਰਾਇਆ ਕੋਈ ਕਾਰਨ ਲੱਭਾ ਸੀ ਲੜਾਈ ਦਾ ਨਾ ਨਾ ਕੋਲੋਂ ਆਪਸੀ ਲੱਗ ਗਏ ਗਾੜ ਗਾੜ ਦੇ ਇੱਕ ਦੂਜੇ ਤੋਂ ਠੀਕ ਹੈ ਸਰ